ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੇਵੇਂ ਪਾਤਸ਼ਾਹ ਦੇ ਆਗਮਨ ਪੁਰਬ ਨੂੰ ਸਮਰਪਿਤ ਇੱਕ ਕਵਿਤਾ ਦੀ ਹਾਜ਼ਰੀ ਲਗਵਾ ਰਿਹਾ ਹਾਂ ਜੀ, ਪ੍ਰਵਾਨ ਕਰਨਾ ਜੀ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਸਭ ਤੋਂ ਪਿਆਰੀ ਕਹਿੰਦੇ ਹੁੰਦੀ ਦਾਤ ਪੁੱਤਰਾਂ ਦੀ, ਸਭ ਤੋਂ ਪਿਆਰੀ ਕਹਿੰਦੇ ਹੁੰਦੀ ਦਾਤ ਪੁੱਤਰਾਂ ਦੀ। ਭਾਗਾਂ ਨਾਲ ਮਿਲਦੀ ਏ ਸੁਗਾਤ ਪੁੱਤਰਾਂ ਦੀ, ਭਾਗਾਂ ਨਾਲ ਮਿਲਦੀ ਏ ਸੁਗਾਤ ਪੁੱਤਰਾਂ ਦੀ। ਮਾਤਾ ਖੁਸ਼ੀ 'ਚ ਫੁੱਲੀ ਨਾ ਸਮਾਏ, ਮਾਤਾ ਖੁਸ਼ੀ 'ਚ ਫੁੱਲੀ ਨਾ ਸਮਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਪੁੱਤ ਨੂੰ ਪੰਘੂੜੇ ਵਿੱਚ ਖੇਡਦਾ ਮਾਂ ਤੱਕਦੀ, ਪੁੱਤ ਨੂੰ ਪੰਘੂੜੇ ਵਿੱਚ ਖੇਡਦਾ ਮਾਂ ਤੱਕਦੀ। ਹਰ ਵੇਲੇ ਨਿਗਾਹ ਸੋਹਣੇ ਬਾਲ ਵਿੱਚ ਰੱਖਦੀ, ਹਰ ਵੇਲੇ ਨਿਗਾਹ ਸੋਹਣੇ ਬਾਲ ਵਿੱਚ ਰੱਖਦੀ। ਗੁਰਾਂ ਸਭਨਾਂ ਦੇ ਮਾਣ ਵਧਾਏ, ਗੁਰਾਂ ਸਭਨਾਂ ਦੇ ਮਾਣ ਵਧਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਦਾ ਬਚਨ ਮਾਤਾ ਮਨ ਚ ਵਸਾ ਲਿਆ, ਗੁਰਾਂ ਦਾ ਬਚਨ ਮਾਤਾ ਮਨ ਚ ਵਸਾ ਲਿਆ। ਬਾਬਾ ਬੁੱਢਾ ਜੀ ਤੋਂ ਵਰ ਪੁੱਤਰ ਦਾ ਪਾ ਲਿਆ, ਬਾਬਾ ਬੁੱਢਾ ਜੀ ਤੋਂ ਵਰ ਪੁੱਤਰ ਦਾ ਪਾ ਲਿਆ। ਸੱਚਾ ਗੁਰੂ ਵੇਲ ਸਭ ਦੀ ਵਧਾਏ, ਸੱਚਾ ਗੁਰੂ ਵੇਲ ਸਭ ਦੀ ਵਧਾਏ। ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਪੰਜਵੇਂ ਗੁਰੂ ਨੂੰ ਅੱਜ ਆ ਕੇ ਸੇਵਾਦਾਰਾਂ ਨੇ, ਪੰਜਵੇਂ ਗੁਰੂ ਨੂੰ ਅੱਜ ਆ ਕੇ ਸੇਵਾਦਾਰਾਂ ਨੇ ਦਿੱਤੀਆਂ ਵਧਾਈਆਂ ਰਲ ਸਾਰੇ ਪਰਿਵਾਰਾਂ ਨੇ, ਦਿੱਤੀਆਂ ਵਧਾਈਆਂ ਰਲ ਸਾਰੇ ਪਰਿਵਾਰਾਂ ਨੇ। ਸੱਚੇ ਨੇਕੀ ਗੁਣ ਗੋਬਿੰਦ ਦੇ ਗਾਏ, ਸੱਚੇ ਨੇਕੀ ਗੁਣ ਗੋਬਿੰਦ ਦੇ ਗਾਏ। ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ, ਮਾਤਾ ਗੰਗਾ ਦੇਵੇ ਲੋਰੀਆਂ।